ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਤੁਹਾਡਾ ਆਪਣਾ ਪੱਤਰਕਾਰ ਅਮਨ ਸਿੱਧੂ ਮੱਲੇਵਾਲ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨ ਲੱਗਿਆ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਪਿਛਲੇ ਲੰਮੇ ਸਮੇਂ ਤੋਂ ਬਾਪੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਖਨੌਰੀ ਬਾਰਡਰ ਦੇ ਉੱਪਰ ਮਰਨ ਵਰਤ ਤੇ ਬੈਠੇ ਨੇ, ਭੁੱਖ ਹੜਤਾਲ ਤੇ ਬੈਠੇ ਨੇ। ਉਹ ਭਰਾਵੋ ਕਿਸੇ ਲਈ ਨਹੀਂ ਬੈਠੇ, ਉਹ ਸਾਡੇ ਲਈ ਹੀ ਬੈਠੇ ਨੇ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਵੱਧ ਤੋਂ ਵੱਧ ਬਾਪੂ ਜੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦਾ ਵੱਧ ਤੋਂ ਵੱਧ ਸਾਥ ਦਈਏ, ਕਿਉਂਕਿ ਉਹ ਜੋ ਵੀ ਉਹਨਾਂ ਨੇ ਭੁੱਖ ਹੜਤਾਲ ਰੱਖੀ ਹੈ, ਬਾਪੂ ਜੀ ਨੇ ਮਰਨ ਵਰਤ ਤੇ ਬੈਠੇ ਨੇ ਖਨੌਰੀ ਬਾਰਡਰ ਤੇ, ਉਹ ਸਾਡੇ ਲਈ ਹੀ ਬੈਠੇ ਨੇ। ਸੋ ਮੇਰੀ ਸਾਰੇ ਭੈਣ ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਸਮੂਹ ਪੰਜਾਬੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਆਪਾਂ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕਰੀਏ ਤੇ ਨਾਲੇ ਆਪਣੀਆਂ ਜ਼ਮੀਨਾਂ ਬਚਾਈਏ। ਆਪਣੀਆਂ ਜ਼ਮੀਨਾਂ ਲਈ ਹੀ ਬਾਪੂ ਜੀ ਜਗਜੀਤ ਸਿੰਘ ਡੱਲੇਵਾਲ ਜੀ ਉੱਥੇ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ। ਤੇ ਜੇ ਦੇਖਿਆ ਜਾਵੇ, ਇੱਕ ਤਾਂ ਬਾਪੂ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਕੈਂਸਰ ਦੇ ਮਰੀਜ਼ ਨੇ, ਉੱਪਰੋਂ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ। ਇਸ ਉਮਰ ਦੇ ਵਿੱਚ, ਇਸ ਬਿਮਾਰੀ ਦੇ ਵਿੱਚ ਤਾਂ ਬੰਦੇ ਨੂੰ ਵੱਧ ਤੋਂ ਵੱਧ ਦਵਾਈਆਂ ਦੀ ਲੋੜ ਹੁੰਦੀ ਹੈ, ਪਰ ਉਹ ਸਾਡੇ ਲਈ ਕੁਰਬਾਨੀ ਕਰਨ ਤੇ ਤੁਲੇ ਹੋਏ ਨੇ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਵੱਧ ਤੋਂ ਵੱਧ ਭੈਣ ਭਰਾ, ਮਾਤਾਵਾਂ, ਬਜ਼ੁਰਗ, ਬੱਚੇ ਉਹਨਾਂ ਦੀ ਸਪੋਰਟ ਦੇ ਵਿੱਚ ਖਨੌਰੀ ਬਾਰਡਰ ਤੇ ਪਹੁੰਚੀਏ, ਕਿਉਂਕਿ ਉਹਨਾਂ ਦਾ ਇਕੱਲਿਆਂ ਦਾ ਮਸਲਾ ਨਹੀਂ। ਜੇ ਜ਼ਮੀਨ ਜਾਊਗੀ ਭਰਾਵੋ ਸਾਡੇ ਪੰਜਾਬ ਦੀ, ਤਾਂ ਸਾਡੇ ਸਾਰਿਆਂ ਦੀ ਜ਼ਮੀਨ ਜਾਊਗੀ। ਇਹ ਨਾ ਸੋਚਿਓ ਕਿ ਇਕੱਲੇ ਬਾਪੂ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਜਾਊਗੀ। ਸੋ ਸਾਡਾ ਵੀਰੋ ਸਾਰਿਆਂ ਦਾ ਫਰਜ਼ ਬਣਦਾ ਹੈ ਬਾਪੂ ਜੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦੀ ਪੈੜ 'ਚ ਪੈੜ ਧਰੀਏ, ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰੀਏ। ਜਦੋਂ ਪਹਿਲਾਂ ਦਿੱਲੀ ਅੰਦੋਲਨ ਹੋਇਆ ਸੀਗਾ, ਉਦੋਂ ਉਦੋਂ ਮੋਦੀ ਸਰਕਾਰ ਨੇ ਕਿਸਾਨਾਂ ਦੇ ਅੱਗੇ ਗੋਡੇ ਟੇਕ ਦਿੱਤੇ ਸੀ। ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਣੇ 'ਚ ਪਰਮਾਤਮਾ ਨੇ ਪਾਵਰ ਇੰਨੀ ਦਿੱਤੀ ਹੈ ਕਿ ਅਸੀਂ ਵੱਡੇ ਤੋਂ ਵੱਡਿਆਂ ਨੂੰ ਵੀ ਝੁਕਾ ਲੈਂਦੇ ਹਾਂ ਤੇ ਇਹਦੇ ਵਿੱਚ ਹੰਕਾਰ ਦੀ ਕੋਈ ਗੱਲ ਨਹੀਂ। ਸਾਨੂੰ ਗੁਰੂ ਸਾਹਿਬ ਨੇ ਥਾਪੜਾ ਹੀ ਅਜਿਹਾ ਦਿੱਤਾ ਵੀ ਨਾ ਜ਼ੁਲਮ ਕਰਨਾ, ਨਾ ਜ਼ੁਲਮ ਸਹਿਣਾ। ਸੋ ਵੀਰੋ, ਜੇਕਰ ਜਿਹੜੇ ਪਹਿਲੇ ਅੰਦੋਲਨ ਦੇ ਕਾਲੇ ਬਿੱਲ ਸੀਗੇ ਜੇ ਲਾਗੂ ਹੋ ਜਾਂਦੇ ਤਾਂ ਸਾਨੂੰ ਸਾਡਾ ਬੜਾ ਮੁਸ਼ਕਲ ਹੋ ਜਾਣਾ ਸੀਗਾ। ਹੁਣ ਵੀ ਸਾਡੇ ਕੋਲੇ ਵੇਲਾ ਹੈ, ਆਓ ਵੇਲੇ ਨੂੰ ਸਾਂਭੀਏ। ਅਸੀਂ ਵੱਧ ਤੋਂ ਵੱਧ ਬਾਪੂ ਬਾਪੂ ਜੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦਾ ਵੱਧ ਤੋਂ ਵੱਧ ਸਾਥ ਦਈਏ, ਵੱਧ ਤੋਂ ਵੱਧ ਉੱਥੇ ਟਰੈਕਟਰ ਟਰਾਲੀਆਂ ਆਪਣੇ ਵਹੀਕਲ ਲੈ ਕੇ ਖਨੌਰੀ ਬਾਰਡਰ ਤੇ ਪਹੁੰਚੀਏ, ਚਾਹੇ ਖਨੌਰੀ ਬਾਰਡਰ ਹੈ, ਸ਼ੰਭੂ ਬਾਰਡਰ ਹੈ, ਤੇ ਉੱਥੇ ਵੱਧ ਤੋਂ ਵੱਧ ਪਹੁੰਚੀਏ। ਭਰਾਵੋ, ਸਾਡਾ ਫਰਜ਼ ਬਣਦਾ ਤੇ ਮੈਨੂੰ ਉਮੀਦ ਹੈ ਵੀ ਮੇਰੇ ਪੰਜਾਬੀ ਭੈਣ ਭਰਾ, ਬਜ਼ੁਰਗ ਮਾਤਾਵਾਂ ਵੱਧ ਤੋਂ ਵੱਧ ਬਾਪੂ ਜੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਖਨੌਰੀ ਬਾਰਡਰ ਜੋ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਵੱਧ ਤੋਂ ਵੱਧ ਭੈਣ ਭਰਾ ਉੱਥੇ ਖਨੌਰੀ ਬਾਰਡਰ ਤੇ ਪਹੁੰਚਣਗੇ, ਕਿਉਂਕਿ ਇਹ ਸਾਡੀਆਂ ਜ਼ਮੀਨਾਂ ਦਾ ਮਸਲਾ ਹੈ। ਜੇ ਸਾਡੇ ਕੋਲੇ ਜ਼ਮੀਨ ਹੀ ਨਾ ਬਚੀ ਤਾਂ ਅਸੀਂ ਖਾਵਾਂਗੇ ਕਿੱਥੋਂ? ਤੋ ਸੋ ਵੀਰੋ, ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਭੁੱਖ ਹੜਤਾਲ ਤੇ ਬੈਠਿਆਂ ਨੂੰ ਕਿੰਨੇ ਦਿਨ ਹੋ ਗਏ, ਹੁਣ ਤੱਕ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਇਹ ਜਿੰਨੀ ਹੀ ਕਹੀ ਜਾਵੇ ਸਰਕਾਰ ਦੀ, ਉਨੀ ਹੀ ਵੱਧ ਨਲਾਇਕੀ ਹੈ। ਸੋ ਵੀਰੋ, ਆਓ ਹੰਭਲਾ ਮਾਰੀਏ, ਵੱਧ ਤੋਂ ਵੱਧ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦਾ ਸਾਥ ਦਈਏ ਤਾਂ ਕਿ ਅਸੀਂ ਆਪਣੀਆਂ ਜ਼ਮੀਨਾਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਬਚਾ ਸਕੀਏ। ਤੇ ਵੱਧ ਤੋਂ ਵੱਧ ਮੈਂ ਇੱਕ ਵਾਰ ਫੇਰ ਵੀਰੋ ਹੱਥ ਜੋੜ ਕੇ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਅਸੀਂ ਆਪਣੀਆਂ ਜ਼ਮੀਨਾਂ ਦੇ ਆਪਣੇ ਹੱਕ ਲੈਣ, ਹੱਕ ਬਚਾਉਣ ਲਈ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਪਹੁੰਚੀਏ ਤੇ ਆਪਣੇ ਪਿੰਡਾਂ ਚੋਂ, ਕਸਬਿਆਂ ਚੋਂ, ਸ਼ਹਿਰਾਂ ਚੋਂ ਵੱਧ ਤੋਂ ਵੱਧ ਪੰਜਾਬੀ ਭਰਾਵਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ ਨਾਲ ਲੈ ਕੇ ਚੱਲੀਏ ਤਾਂ ਕਿ ਅਸੀਂ ਆਪਣੇ ਹੱਕ ਬਚਾ ਸਕੀਏ। ਮੇਰੀ ਇਹ ਬੇਨਤੀ ਸਮੂਹ ਪੰਜਾਬੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਜਿੰਨੇ ਵੀ ਦੇਸ਼ ਦੇ ਕਿਸਾਨ ਨੇ, ਉਹਨਾਂ ਨੂੰ ਮੈਂ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ, ਅਜੇ ਵੀ ਵੇਲਾ ਹੈ, ਆਪਾਂ ਵੇਲਾ ਸਾਂਭ ਲਈਏ ਤਾਂ ਕਿ ਕਿਤੇ ਪਿੱਛੋਂ ਸਾਨੂੰ ਪਛਤਾਉਣਾ ਨਾ ਪੈ ਜਾਵੇ। ਜਿੱਦਾਂ ਪਹਿਲੇ ਅੰਦੋਲਨ, ਜਿਹੜਾ ਦਿੱਲੀ ਅੰਦੋਲਨ ਲੱਗਿਆ ਸੀਗਾ, ਦਿੱਲੀ ਅੰਦੋਲਨ ਵੇਲੇ ਮੋਦੀ ਸਰਕਾਰ ਨੇ ਗੋਡੇ ਟੇਕੇ ਸੀ। ਸੋ ਹੁਣ ਵੀ ਵੀਰੋ ਅਸੀਂ ਐਸਾ ਹੰਬਲਾ ਮਾਰੀਏ ਕਿ ਮੋਦੀ ਸਰਕਾਰ ਨੂੰ ਕਿਸਾਨਾਂ ਅੱਗੇ ਗੋਡੇ ਟੇਕਣੇ ਪੈਣ। ਜੈ ਜਵਾਨ, ਜੈ ਕਿਸਾਨ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਸਾਡੇ ਪੰਜਾਬੀ ਨੌਜਵਾਨ ਨੌਜਵਾਨਾਂ ਦੇ ਮੋਬਾਈਲਾਂ ਦੇ ਵਿੱਚ ਜਾਵੇ, ਤਾਂ ਕਿ ਮੈਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਤਾਂ ਕਿ ਇਸ ਵੀਡੀਓ ਦਾ ਮੈਸੇਜ ਵੱਧ ਤੋਂ ਵੱਧ ਪਹੁੰਚ ਸਕੇ। ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ, ਸਾਡੀਆਂ ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ ਨੇ, ਤਕਰੀਬਨ ਬੱਤੀ ਜਥੇਬੰਦੀਆਂ ਨੇ ਮੇਨ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਹੁਣ ਤਾਂ ਇਕੱਠੇ ਹੋ ਜਾਓ। ਜਗਜੀਤ ਸਰਦਾਰ ਜਗਜੀਤ ਸਿੰਘ ਡੱਲੇਵਾਲ ਇਕੱਲੇ ਆਪਣੀ ਜ਼ਮੀਨ ਬਚਾਉਣ ਵਾਸਤੇ ਨਹੀਂ ਬੈਠੇ, ਉਹ ਸਾਡੀ ਸਾਰਿਆਂ ਦਾ, ਉਹਨਾਂ ਦੇ ਦਿਲ 'ਚ ਸਾਡੇ ਸਾਰਿਆਂ ਦਾ ਦਰਦ ਹੈ, ਦੁੱਖ ਹੈ, ਤਾਂ ਕਰਕੇ ਉਹ ਮਰਨ ਵਰਤ ਤੇ ਬੈਠੇ ਨੇ, ਭੁੱਖ ਹੜਤਾਲ ਤੇ ਬੈਠੇ ਨੇ, ਕੈਂਸਰ ਦੇ ਮਰੀਜ਼ ਨੇ। ਆਪਾਂ ਨੂੰ ਭਲੀ ਭਾਂਤ ਆਪਾਂ ਸਾਰੇ ਜਾਣਦੇ ਹੀ ਹਾਂ। ਸੋ ਵੀਰੋ, ਆਓ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਆਪਾਂ ਇਸ ਅੰਦੋਲਨ ਦਾ ਹਿੱਸਾ ਬਣੀਏ ਤਾਂ ਕਿ ਦਿੱਲੀ ਜਿਹੜਾ ਮੋਰਚਾ ਲੱਗਿਆ ਸੀ ਉਸ ਵਾਂਗ ਮੋਦੀ ਸਰਕਾਰ ਦੇ ਇਸ ਵਾਰ ਵੀ ਮੋਦੀ ਸਰਕਾਰ ਨੂੰ ਗੋਡੇ ਟੇਕਣ ਲਈ ਮਜਬੂਰ ਕਰ ਦਈਏ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਆਗਿਆ ਮੰਗਦਾ। ਜੇਕਰ ਮੇਰੇ ਕੋਲੋਂ ਕੋਈ ਵੀ ਅਪਸ਼ਬਦ ਬੋਲਿਆ ਗਿਆ ਹੋਵੇ ਤਾਂ ਆਪਣਾ ਬੱਚਾ ਜਾਣ ਕੇ ਮਾਫ ਕਰ ਦੇਣਾ। ਸੋ ਵੀਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ ਜੀ। ਜੈ ਜਵਾਨ, ਜੈ ਕਿਸਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।